ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਬੱਚੇ ਵਾਲੀਆਂ ਤੇ ਦੋ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀਆਂ।
ਅਰੇ ਚੋਖਰ ਪਾ ਥੋੜਾ ਥੋੜਾ ਰੈਡੀ।
ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਜੀ, ਵੇਲੋ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ, ਫੋਨ ਡਿੱਗ ਪਿਆ ਅੱਜ, ਡੰਗਰ ਨਵਾਉਣ ਡਿਆ, ਟੁੱਟ ਗਿਆ।
ਅੱਜ ਫੋਨ ਟੁੱਟ ਗਿਆ ਕਹਿੰਦੇ। ਅੱਛਾ,
ਬਾਨਾ ਦਿੱਤਾ ਬੰਜੂ ਘੜੀ ਦਾ। ਉਹ ਕਿਹੜਾ ਵੱਡਾ ਹੈ, ਉਹਨੇ ਵੱਡਾ ਮੈਨੂੰ ਨਹੀਂ ਸੂਤ ਚਲਾਉਂਦਾ, ਛੋਟਾ ਠੀਕ ਆ।
ਨਵਾਂ ਲਿਆਓਗੇ ਹੁਣ ਕੇ? ਅੱਛਾ, ਠੀਕ ਹੈ।
ਹਾਂਜੀ,
ਚਲੋ ਨਾਮ ਦੱਸ ਦੇ
ਨਾਮ ਸੋਨੂ ਸਤੀ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ। ਠੀਕ ਹੈ, ਚਲੋ ਫਿਰ ਅੰਦਰੋਂ ਸ਼ੁਰੂ ਕਰੀਏ ਪਹਿਲਾਂ।
ਅੰਦਰੋਂ ਕਰ ਲਈਏ।
ਤੇ ਸਭ ਤੋਂ ਪਹਿਲਾਂ ਫਿਰ ਆਹੀ ਜਿਹੜੀ ਆ ਪਹਿਲੇ ਨੰਬਰ ਤੇ ਆ। ਕਿੰਨਵਾਂ ਸੂਆ ਅੱਜ ਵੀਰ ਜੀ ਇਹਦਾ?
ਇਹ ਵਿੱਚ ਪਹਿਲਾ ਸੂਆ ਤੇ ਆ, ਦੂਜਾ ਹੋਣੀ ਆ, ਪਹਿਲਾ ਤੇ ਦੂਜੀ ਹੋਣੀ ਹੈ।
ਅੱਛਾ, ਕਿੰਨਾ ਕੁ ਚਿਰ ਹੋਇਆ ਸੂਈ?
ਇਹਦਾ ਕੱਟਾ ਹਾਜ ਹਾਜ ਕੱਟਾ ਇਹਦਾ।
ਅੱਛਾ, ਆਹ ਕੱਟਾ ਵਾ ਜਿਹੜਾ, ਕਿੰਨਾ ਕੁ ਚਿਰ ਦਾ ਹੋਊਗਾ?
ਹਾਂ, ਲਾ ਲਓ ਵੀਹਾਂ ਪੰਜਾਂ ਦਾ ਹੋਊਗਾ।
ਆਪਣੇ ਕੋਲ ਸਮਝਣਾ ਵੇਖ ਲੈ, ਬਾਕੀ ਮਹੀਨੇ ਦੇ ਲਾਗੇ ਲਾਗੇ ਜਿਹੜਾ ਹੋਊਗਾ।
ਹਾਂ ਹਾਂ, ਦੁੱਧ ਵਿੱਚ ਕੋਈ ਦਹਾਂ ਤੋਂ ਬਾਹਰ ਹੋਊਗਾ, ਪਰ ਆਪਾਂ ਨੌ ਕਿਲੋ ਦਵਾਂਗੇ, ਲੀਟਰ ਨੌ ਕਿਲੋ।
ਤੇ ਦੁੱਧ ਕਿੰਨਾ ਜੇ ਇਹਦੇ ਕੋਲ? ਅੱਛਾ ਅੱਛਾ, ਹੈਗਾ ਪੱਕਾ ਦੁੱਧ?
ਇਹ ਸਿਰਫ ਪੱਕਾ ਇਹ ਆਪਾਂ ਰਾਜਸਥਾਨ ਤੋਂ ਲਈ ਆ, ਬੰਦੇ ਦਾ ਐਡਰੈਸ ਵੀ ਤੇਰੇ ਜਿਹਦੇ ਕੋਲ ਲਈ ਆ, ਘਰ ਚੋਂ ਮੱਝ ਆਈ ਆ।
ਅੱਛਾ ਅੱਛਾ, ਠੀਕ ਹੈ।
ਸਿਰਫ ਪਹਾੜਾ ਪਾ ਕੇ ਖੋਲੇ, ਬੱਚਾ ਨਹੀਂ ਛੱਡਦੇ ਨਾ, ਬੱਚੇ ਨੂੰ ਚੁੱਕਣ ਦੀ ਜਾਚ ਹੀ ਆ। ਉਹਨਾਂ ਛੱਡਿਆ ਨਹੀਂ, ਪਹਿਲੇ ਦਿਨ ਤੋਂ ਨਹੀਂ ਛੱਡਿਆ, ਬੋਤਲ ਨਾਲ ਦੁੱਧ ਪਿਆਉਂਦੇ ਰਹੇ।
ਅੱਛਾ
ਹੁਣ ਆਂਦੇ ਬੋਤਲ ਢਾਤੀ ਉਹਦੀ, ਹੁਣ ਵੀ ਪੱਠੇ ਪੁੱਠੇ ਖਾਂਦਾ ਨਾ ਉਹ।
ਅੱਛਾ,
ਹਾਂ, ਪਹਾੜਾ ਪਾ ਕੇ ਥਾਪੀ ਮਾਰ ਕੇ ਬਹਿ ਥੱਲੇ ਬਸ।
ਠੀਕ ਹੈ ਜੀ।
ਹਾਂ, ਉਹਨਾਂ ਗਜਾਈ ਉਹਦੇ ਭਾਈ ਮੁੜ ਕੇ ਜਵਾਬ ਜੂ ਕੇ ਮਰ ਜਾਂਦਾ ਵਾ।
ਲਿਆ ਖੋਲੋ ਫਿਰ ਤੋਰ ਦਈਏ।
ਅਸੀਂ ਗਜਾਈ ਇੱਕ ਇਹ ਝੋਟੀ ਨਾਲ ਹੋ ਰਿਹਾ, ਉਹਦਾ ਵੀ ਪਹਾੜੇ ਦੇ ਡੰਗ ਲਿਆਉਂਦੇ ਆ, ਅਸੀਂ ਅਸੀਂ ਨਹੀਂ ਕਦੀ ਲਾਇਆ।
ਹਾਂਜੀ ਹਾਂਜੀ। ਅੱਛਾ ਅੱਛਾ, ਬਾਕੀ ਕਹਿੰਦੇ ਕਿ ਬੱਚਾ ਨਹੀਂ ਥੱਲੇ ਛੱਡੀਦਾ ਇਸ ਤਰ੍ਹਾਂ ਜਿਹੜੇ।
ਹਾਂ, ਉਹ ਜਿੱਦਾਂ ਜਿੱਦਾਂ ਭਾਈ ਲਈ ਆਪਾਂ ਲਈ ਆਪਾਂ ਉਦੋਂ ਦੱਸਦਾ
ਬਾਕੀ ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਜਿਹੜੀ ਚੰਗੀ ਆ, ਚਿਹਰੇ ਤੇ ਵੀ ਸੋਹਣੀ ਆ, ਨੀਲੀ ਦੀ ਝੋਟੀ ਆ, ਸਿੰਗਾਂ ਸੁੰਗਾਂ ਤੋਂ ਵੀ ਸੋਹਣੀ ਆ। ਤੇ ਆ ਥਣ ਦੇਖ ਸਕਦੇ ਤੇ ਲਾਗੇ ਤੋਂ, ਤੇ ਪੈਰ ਵੀ ਪਿਛਲੇ ਦੇਖ ਸਕਦੇ ਆਪਾਂ ਚਿੱਟੇ।
ਭਾਜੀ। ਇਹਦੇ ਹੋ ਚੋਣ ਗਲਤ ਹੋਵੇ, ਦੁੱਧ ਨੌ ਕਿਲੋ ਲੀਟਰ ਮਾਰਕ ਨਾ ਹੋਵੇ, ਡੇਢ ਕਿਲੋ ਗਾੜ ਗਾੜ ਨਾ ਹੋਵੇ, ਆਪਾਂ ਤਾਂ ਵੀ ਜਿਵੇਂ ਡੇਢ ਕਿਲੋ ਗਾੜ ਤੇ ਨੌ ਕਿਲੋ ਦੁੱਧ ਲੀਟਰ ਮਾਰ ਕੇ ਕੰਡੇ ਵਾਲਾ ਕੰਡੇ ਦੇ ਚਾੜ ਕੇ ਕੋ ਮੇਲੇ ਝਿੱਗ ਵਾਲਾ, ਝਿੱਗ ਤੋਂ ਬਿਨਾ ਝਿੱਗ ਨਹੀਂ ਹੁੰਦੀ ਉੱਤੇ।
ਹਾਂਜੀ। ਅੱਛਾ ਅੱਛਾ ਅੱਛਾ, ਠੀਕ ਹੈ ਜੀ।
ਤੇ ਮੇਰੇ ਕੋਲ ਆਈ ਕੱਲ ਦੀ, ਤੇ ਮੇਰੇ ਕੋਲ ਆਣ ਕੇ ਪਹਿਲੋਂ ਨੇ ਮੜੇ ਹੱਥ ਪਛਾਣਿਆ ਵਾ, ਐਨ ਮੜਾ ਕਰੋ ਕੈਮਰਾ, ਮੜੇ ਹੱਥ ਪਛਾਣਿਆ ਵਾ।
ਅੱਛਾ ਅੱਛਾ ਅੱਛਾ
ਮੁੜ ਕੇ ਦੋ ਕੁ ਮਿੰਟ ਤੱਕ ਪਸਮੀ ਨਹੀਂ, ਮੈਂ ਮਾਸਾ ਇਹਨੂੰ ਟੀਕਾ ਲਾ ਲਿਆ ਸੀ।
ਅੱਛਾ,
ਟੀਕਾ ਲਾ ਕੇ ਐ ਹਿਲਦੀ ਨਹੀਂ, ਇਦਾਂ ਮੈਂ ਬਹਿ ਜਾਵਾਂ ਉਦਾਂ ਮੁੜ ਗਾਂਧੀ ਨਹੀਂ ਕੁਛ ਇਹਨੇ ਹੱਥ ਉੱਤੇ ਪਛਾਣਦਾ ਨੰਗਾ ਤੁਹਾਨੂੰ ਪਹਾੜੀ ਲੱਗਾ ਆ।
ਆਹ ਦੇਖ ਸਕਦੇ ਆ। ਠੀਕ ਆ। ਹਾਂ, ਜਦ ਦਿਹਾੜੀ ਡੰਗ ਜਿਹੜੀ ਕਰ ਜਾਂਦਾ।
ਪਰ ਚੋਣ ਗਲਤ ਹੋਵੇ, ਲੱਤ ਮੇਰੀ ਮਹੀਂ ਮਾਰ ਜੇ ਭੁੜਕੇ ਤਾਂ ਵੀ ਆਪਣੀ ਗਿਰਦੀ ਆ,
ਠੀਕ ਹੈ ਜੀ।
ਕਿਸੇ ਡੰਗਰ ਹਿੱਲ ਵੀ ਜਾਵੇ ਆਪਣੀ ਤਾਂ ਵੀ ਗਿਰਦੀ ਆ।
ਚੋਣ ਲੱਗਿਆ ਜਿਹੜਾ।
ਥੱਲੇ ਬਾਲਟੀ ਰੱਖੇ ਚੋਣ ਜਿੱਦਾਂ ਮਰਜੀ।
ਠੀਕ ਹੈ ਜੀ।
ਤੇ ਮੈਂ ਗਜਾਈ ਪਹਾੜੀ ਦੇ ਫਿਰ ਗਿੱਜੀ ਹੁੰਦਾ ਤਾਂ ਦਿਹਾੜੀ ਨਾਲ ਖਲੋ ਕੇ ਲੱਗਣਾ ਪਹਾੜੀ ਦੇ, ਬੱਚਾ ਨਹੀਂ ਥੱਲੇ ਛੱਡਿਆ।
ਹਾਂਜੀ ਹਾਂਜੀ। ਤੇ ਇਹਦਾ ਕੀ ਰੱਖੀਏ ਮੁੱਲ?
ਰਾਏ ਸਾਹਿਬ ਆਈ ਆ, ਆਪਾਂ ਐਡਰੈਸ ਵੀ ਬੰਦੇ ਦਾ ਦੇ ਦਾਂਗੇ ਜਿਹਦੇ ਕੋਲ ਲਈ ਆ।
ਠੀਕ ਆ।
ਇਹ ਦੇ ਦਾਂਗੇ ਭਾਈ ਸੱਠ ਹਜ਼ਾਰ ਦੀ ਝੋਟੀ।
ਸੱਠ ਹਜ਼ਾਰ ਦੀ।
ਹਾਂ, ਦੁੱਧ ਦਸਾਂ ਤੋਂ ਬਾਹਰ ਹੀ ਮੇਰੇ ਕੋਲ ਜੀ ਨਹੀਂ ਲਾਉਂਦੀ ਪਰਸੋਂ ਦੀ।
ਵਿੱਚ ਕਿੰਨਾ ਕਰਨਾ ਮਾਨਤਾਨ ਵਿੱਚ?
ਤੁਸੀਂ ਦੱਸ ਦਿਓ ਜਿੰਨਾ ਕਰਨਾ,
ਨਵਾਂ ਸਾਲ ਆਉਂਦਿਆ ਕੁਛ ਜਾਇਜ਼ ਜਿਹਾ ਕਰੀਏ ਤਾਂ ਅਸੀਂ ਮੁੱਲ ਚੁੱਕਦੇ ਜਾਇਜ਼ ਥੋੜੇ ਜਿਹੇ।
ਜਿੰਨਾ ਕਰ ਦਿਓ ਤੁਸੀਂ, ਮੈਂ ਨਾ ਤੁਸੀਂ ਜਿੰਨਾ ਹੈ ਜਿੰਨਾ ਕਰ ਦੋ ਜਾਇਜ਼।
ਕਿੰਨੇ ਕਰ ਦਈਏ ਫਿਰ? ਅਠਵੰਜਾ ਦੀ ਦੇ ਦਈਏ?
ਦੋ ਹੀ ਹੋਰ ਛੱਡ ਦਈਏ ਪਚਵੰਜਾ ਦੀ ਆ।
ਛਪੰਜਾ ਦੀ?
ਪਰ ਝੋਟੀ ਜਿਹੜਾ ਖੜੂ ਨਾ, ਭਾਵੇਂ ਅੱਸੀ ਹਜ਼ਾਰ ਦੀ ਝੋਟੀ ਦੇ ਬਰਾਬਰ ਝੋਲੇ ਉਹਨੂੰ ਕਰ ਦੂਏ।
ਅੱਛਾ, ਛਪੰਜਾ ਹਜ਼ਾਰ ਦੀ ਦੇ ਦੋਗੇ।
ਚੋਣ ਗਲਤ ਹੋਵੇ, ਭੂਰ ਛਿੱਟਾ ਮਾਰੀ, ਗਰੰਟੀ ਫੁੱਲ।
ਉਸ ਤਰ੍ਹਾਂ ਜਿਹੜਾ ਕੱਦ ਕਾਠ ਜਿਹੜਾ ਇਹਦਾ ਚੰਗਾ ਵਾ, ਪਿੱਠ ਪੁੜੇ ਦਾ ਵੀ ਚੰਗੀ ਆ।
ਹਾਂ, ਅੱਸੀ ਹਜ਼ਾਰ ਦੀ ਬਰਾਬਰ ਦੇ ਭਾਵੇਂ ਲੱਖ ਵਾਲੀ ਮਹੀਨੇ ਚੋਲੇ, ਉਹਦੀ ਬਰਾਬਰ ਦੇ ਵੀ ਕਰ ਦੂ ਤੁਹਾਨੂੰ, ਜਿੰਨਾ ਦੁੱਧ ਹੈ ਥੱਲੇ ਦੇ।
ਠੀਕ ਹੈ ਜੀ। ਤੇ ਹੁਣ ਇੱਕ ਆ ਵੀ ਵਿਖਾਈਏ ਜਿਹੜੀ ਦੋ ਨੰਬਰ ਤੇ ਆ।
ਹੂੰ ਇਹਦਾ ਕੱਟੀ ਜੇ, ਕੱਟੀ ਹੈ, ਹੁਣੇ ਆਈ ਹੈ, ਮੈਂ ਵੇਖੀ ਵੀ ਨਹੀਂ ਆਈ ਕੱਟੀ ਜੇ, ਕੱਟਾ ਆ ਕੱਟੀ ਜੇ।
ਇਹਦੀ ਆ ਕੱਟੀ ਆ, ਇਹ ਕੱਟੀ ਆ ਇਹਦੇ ਮਗਰ।
ਹਾਂ, ਇਹ ਕੋਈ ਦੁੱਧ ਭਾਈ ਅੱਠ ਕਿਲੋ ਹੋਊਗਾ।
ਤੇ ਇਹਦੇ ਕੋਲ ਕਿੰਨਾ ਹੈ ਦੁੱਧ? ਅੱਠ ਕਿਲੋ ਆ।
ਹਾਂ,
ਤੇ ਕਿੰਨਾ ਕੁ ਚਿਰ ਹੋ ਗਿਆ ਇਹਨੇ ਸੂਈ ਨੂੰ?
ਆਹ ਹੀ ਕੱਟੀ ਲਾ ਲਓ, ਦਸ ਪੰਦਰਾਂ ਲਾ ਲਓ, ਵੀਹਾਂ ਦੀ ਲਾ ਲਓ।
ਠੀਕ ਆ, ਸਾਹਮਣੇ ਤੁਹਾਡੇ ਕੱਟੀ ਆ।
ਹਾਂ,
ਲਿਆ ਖੋਲੋ ਫਿਰ ਤੋਰ ਦਈਏ। ਅੱਠ ਕਿ
ਆਪਾਂ ਇਹ ਛਿੱਕੀ ਵੀ ਆਪਣੇ ਕੋਲ ਨਹੀਂ, ਛਿੱਕੀ ਵਾਲੇ ਘਰ ਦੀ ਆ ਪਈ ਉਦਾਂ ਇਹ।
ਅੱਛਾ, ਇਸ ਤਰ੍ਹਾਂ ਹੀ ਆਈ ਮਗਰੋਂ ਹੀ ਛਿੱਕੀ ਪਾਈ ਪਾਈ।
ਆਹੋ,
ਬਾਕੀ ਉਸ ਤਰ੍ਹਾਂ ਪੂਰੀ ਭਾਰੀ ਮੱਝ ਆ ਜਿਹੜੀ ਇਹ ਵੀ, ਸਾਂਭੀ ਸੁੰਭੀ ਚੰਗੀ ਆ।
ਵੱਡੀ ਭਾਜੀ ਮੱਝ ਆ
ਉਸ ਤਰ੍ਹਾਂ ਦੁੱਧ ਇਹਦੇ ਕੋਲ ਅੱਠ ਕਿਲੋ ਹੀ ਆ ਜਿਹੜਾ। ਆਹ ਦੇਖ ਸਕਦੇ ਜੇ, ਪੂਰੀ ਰਾਜੀ ਆ ਜਿਹੜੀ,
ਇਹ, ਨੀ ਕੋਈ ਛੋਟੀ ਪਰ ਪੂਰੀ ਵੱਡੀ ਮੱਝ ਏ।
ਭਾਰੇ ਪੱਲੇ ਦੀ ਮੱਝ ਆ ਜਿਹੜੀ। ਅੱਜ ਮੱਝਾਂ ਜਿਹੜੀਆਂ ਭਾਰੀਆਂ ਹੀ ਆ ਵੀਰ ਜੀ ਉਹਨਾਂ ਕੋਲ ਸਾਰੀਆਂ। ਆਹ ਦੇਖ ਸਕਦੇ, ਇਹਦੇ ਕੋਲ ਦੁੱਧ ਜਿਹੜਾ ਪੱਕਾ ਅੱਠ ਕਿਲੋ ਦੱਸਦੇ।
ਅੱਠ ਕਿਲੋ ਪਾ ਵਾਜੇ ਪਾ ਘਰ ਜੇ ਭਾਈ, ਠੰਡ ਠੁੰਡਾ ਤੁਹਾਨੂੰ ਪਤਾ ਕਿਸੇ ਦੇ।
ਤੇ ਇਹਦਾ ਮੁੱਲ
ਇਹ ਹਾਂ ਨਾ ਹੀ ਇਹ ਦੇ ਦਾਂਗੇ ਦੋ ਘੱਟ ਸੱਠ ਦੀ ਵੀ।
ਇਹ ਦੋ ਘੱਟ ਸੱਠ ਦੀ।
ਹਾਂ ਨਾ ਹੀ ਮਾਣ ਹੁਣ ਤੁਸੀਂ ਕਰਾਉਣਾ, ਆਪਾਂ ਤੇ ਮੁੱਲ ਕਰੀ ਜਾਣੇ ਜੇ।
ਕੀ ਕਰਨਾ ਵਿੱਚ ਮਾਨਤਨ ਤੇ ਬਰਾਬਰ ਜੇ ਕਰ ਦਈਏ ਛਪੰਜਾ ਛਪੰਜਾ ਦੀ।
ਪਰ ਮੱਝ ਭਾਈ ਵੱਡੀ ਜੀ ਉਦਾਂ ਇਹ ਵੱਡੀ ਮੱਝ ਹੁੰਦਾ ਵੀ ਲੋ, ਹੱਥ ਪੂਰੀ ਪਲੀ ਆ, ਨਹੀਂ ਕੋਈ ਲਿੱਸੀ ਰਾਜੀ ਆ।
ਚਲੋ ਕੁਛ ਨਹੀਂ ਹੁੰਦਾ, ਪੂਰੀ ਰਾਜੀ ਆ ਜਿਹੜੀ, ਸਾਂਭੀ ਸੁੰਭੀ ਚੰਗੀ ਆ ਜਿਹੜੀ।
ਵੇਖੋ ਥਾਂ ਚ ਦੇ ਲੋ, ਵੇਖੋ ਪੂਰੀ ਪਲੀ ਮੱਝ ਆ, ਇਹ ਨਹੀਂ ਕੋਈ। ਹਾਂ,
ਉਸ ਤਰ੍ਹਾਂ ਪਿੱਠ ਪੁੜੇ ਦਾ ਵੀ ਇੱਥੋਂ ਦੇਖ ਸਕਦੇ, ਬਰਾਬਰ ਹੀ ਕਹਿੰਦੇ ਛਪੰਜਾ ਦੀ, ਉਹ ਛਪੰਜਾ ਦੀ ਆ ਦੇ ਦਿਆਂਗੇ।
ਦੇ ਦਾਂਗੇ ਭਾਈ ਜੀ ਛਪੰਜਾ ਦੀ ਵੀ ਦੇ ਦਾਂਗੇ, ਪਚਵੰਜਾ ਪਚਵੰਜਾ ਹਜ਼ਾਰ ਦੀਆਂ ਦੇ ਦਾਂਗੇ।
ਅੱਛਾ, ਪਚਵੰਜਾ ਪਚਵੰਜਾ ਛੋਟ ਛੋਟ ਸਾਰੇ।
ਇਹ ਛੋੜ ਵਿੱਚ ਪਚਵੰਜਾ ਪਚਵੰਜਾ ਹਜ਼ਾਰ ਦੀਆਂ। ਮੇਰੀਆਂ ਮਈਆਂ ਚੋਂਚ ਗਲਤ ਹੋਣ ਫਿਰ ਆਪਾਂ ਜ਼ਿੰਮੇਵਾਰ ਆ।
ਠੀਕ ਹੈ ਜੀ।
ਹਾਂ,
ਤੇ ਹੁਣ ਆ ਗਈ ਆਪਣੇ ਕੋਲ ਆ ਇੱਕ ਮੱਝ ਨੀਲੀ ਦੀ, ਤੁਹਾਨੂੰ ਵਿਖਾਉਣੀ ਆ। ਕਿੰਨਾ ਜੀ ਵੀਰ ਜੀ ਇਹਦੇ ਕੋਲ ਦੁੱਧ?
ਇਹ ਕੋ ਵੀ ਜੀ ਦੁੱਧ ਹੋਊਗਾ ਸਾਢੇ ਸੱਤ ਕਿਲੋ ਦੁੱਧ ਹੀ।
ਅੱਛਾ
ਇਹ ਬੰਦੇ ਮੇਰੇ ਕੋਲ ਵੀਰ ਨੇ ਮੱਝ ਲਈ ਸੂਈ ਤਾਜੀ ਪਰਸੋਂ ਚੌਥ, ਉਹਨੇ ਵਿੱਚ ਪਾਈ ਸੌਦੇ ਵੱਟੇ ਦੇ, ਦੁੱਧ ਸੱਤ ਕਿਲੋ ਹੀ ਉਹਨਾਂ ਘਰ ਮਿਲਦੀ ਭਾਂਡੇ ਦੇ, ਆਪਣੇ ਕੋਲ ਨੇ ਲਵਾਇਆ ਟੀਕਾ ਦੋਵੇਂ ਡਾਂਗੀ।
ਅੱਛਾ ਅੱਛਾ, ਠੀਕ ਆ
ਹਾਂ, ਤੇ ਸਾਡੇ ਕੋਲ ਲਾਉਣੀ ਜੀ ਹੈ ਜੀ।
ਠੀਕ ਆ, ਲਿਆ ਫਿਰ ਤੋਰ।
ਤੇ ਵੀਰ ਦਾ ਨੰਬਰ ਦੇ ਦਾਂਗੇ ਆਪਾਂ, ਜਿਹਦੇ ਕੋਲ ਲਈ ਆ, ਫੌਜੀ ਬੰਦਾ ਵਾ, ਬਣੀ ਨੂੰ ਆਂਦਾ ਡੇਢ ਮਹੀਨੇ ਲੱਗ ਜਾ ਕੇ ਟਾਈਮ ਹੋ ਗਿਆ ਜਿਹਨੂੰ।
ਅੱਛਾ ਅੱਛਾ, ਲਿਆ ਫਿਰ ਖੋਲ ਦੀ।
ਹਾਂ, ਚੈੱਕ ਨਹੀਂ ਆਪਾਂ ਕਰਾਈ।
ਇਹ ਜਿਹੜੀ ਵੱਟੇ ਸੱਟੇ 'ਚ ਮੱਝ ਆਈ ਆ, ਸੱਜਰ ਲੈ ਕੇ ਤੇ ਉਹਨਾਂ ਤੋਕੜ ਵਿੱਚ ਪਾਈ ਆ।
ਹਾਂ,
ਲੈ ਜਾ ਵੀਰ ਜੀ।
ਪਿਓਰ ਨੀਲੀ ਜੇ।
ਨਿਕਲ ਆਵੇ ਕਿਸੇ ਕੰਮ ਬਾਅਦ ਪੁੱਛ ਕੇ ਵੀਰ ਨੂੰ ਦੱਸ ਦਾਂਗੇ ਕਿੰਨੇ ਦਿਨ ਬਣੀ ਨੂੰ, ਮੈਨੂੰ ਡੇਢ ਮਹੀਨੇ ਲੱਗ ਜਾ ਕੇ ਟੀਕਾ ਭਰਾਈ ਨੂੰ ਹੋ ਗਿਆ ਵਾ।
ਠੀਕ ਹੈ। ਹੁਣ ਦੁੱਧ ਸੱਤ ਲੀਟਰ ਹੈਗਾ ਜੀ ਪੱਕਾ?
ਨਾ ਹੁਣ ਭਾਜੀ ਸਾਢੇ ਪੰਜ ਵਜੇ ਪੌਣੇ ਛੇ ਕਿਲੋ ਜੇ ਜੀ ਨਹੀਂ ਲਾਉਂਦੀ ਏ।
ਅੱਛਾ ਜੀ, ਹੁਣ ਸਾਢੇ ਪੰਜ ਛੇ ਲੀਟਰ ਹੈਗਾ ਦੁੱਧ। ਅੱਛਾ, ਤੇ ਮੁੱਲ ਇਹਦਾ?
ਹਾਂ, ਇਹ ਦੇ ਦਾਂਗੇ ਛਿਆਲੀ ਹਜ਼ਾਰ ਦੀ।
ਛਿਆਲੀ ਹਜ਼ਾਰ ਦੀ।
ਚੋਣ ਇੱਕ ਨੰਬਰ ਦੀ, ਚਵਾ ਪੂਰਾ ਵਧੀਆ।
ਦੱਸੀਏ ਜੱਸ ਨੋ ਇਹ ਵੀ ਜੱਸ ਨੋ, ਬਿਲਕੁਲ ਆਪਣੀ ਖੁਸ਼ੀ ਨਾਲ ਕਰਦਾ ਜਿੰਨੇ ਦੀ ਦੇਣੀ ਜੀ।
ਦੱਸ ਦੋ ਤੁਸੀਂ ਅੱਜ ਚੁਤਾਲੀ ਦੇ ਦਈਏ,
ਚੁਤਾਲੀ ਦੀ ਕੀ ਹੈਗੀ ਕਸਰ ਕੋਈ ਹੋਰ?
ਤਰਤਾਲੀ ਦੇ ਦਈਏ।
ਚਲੋ ਠੀਕ ਹੈ ਫਿਰ।
ਹਾਂ, ਪਰ ਪਿਓਰ ਨੀਲੀ ਦੀ ਜੇ ਬਣੀ ਦਾ ਆਪਾਂ ਨੰਬਰ ਵੀਰ ਦਾ ਦੇ ਦਾਂਗੇ, ਪੁੱਛ ਸਕਦਾ ਇਹਨੂੰ ਕਿੰਨਾ ਚਿਰ ਬਣੀ ਨੂੰ ਹੋ ਗਿਆ ਵਾ।
ਠੀਕ ਹੈ ਜੀ, ਠੀਕ ਹੈ ਜੀ। ਉਸ ਤਰ੍ਹਾਂ ਕੱਦ ਕਾਠ ਬੇਲ ਜਿਹੜੀ ਇਹਦੀ ਵੀ ਚੰਗੀ ਆ, ਸੋਹਣੀ ਆ ਮੱਝ ਵੀ।
ਹਾਂ ਹੂੰ
ਤੇ ਹੁਣ ਇੱਕ ਹੋਰ ਆ ਤੁਹਾਨੂੰ ਵਿਖਾਉਣੀ ਹੈ ਝੋਟੀ, ਛੋਟਾ ਸਿੰਗ ਇਹਦਾ ਬਿਲਕੁਲ।
ਇਹ ਆਪਣੀ ਆਈ ਪਰਸੋਂ ਦੀ, ਪਰਸੋਂ ਆਈ ਮੱਝਾਂ ਵੇਖ ਗਏ ਤੇ ਪਰਸੋਂ ਆਈ ਮੇਰੇ ਕੋਲ।
ਇਹ ਪਰਸੋਂ ਦੀ ਆਈ ਹੈ।
ਇਹ ਇਹ ਬੱਚਾ ਦਾ ਪਹਿਲੋਂ ਢਿੱਲਾ ਸੀ ਕੁੜੀ ਦਾ, ਇਹ ਦੁੱਧ ਨਹੀਂ ਪੀਤਾ ਤੇ ਪਰਸੋਂ ਦਾ ਬੱਚਾ ਵੀ ਰਾਤ ਹੀ ਕੱਢੀ ਦਿਨੇ ਮਰ ਗਿਆ ਮੁੜ ਕੇ ਦਾ।
ਠੀਕ ਆ। ਅੱਛਾ ਅੱਛਾ, ਪਰਸੋਂ ਬੱਚੇ ਦੇ ਨਾਲ ਹੀ ਆਈ ਹੈ।
ਹਾਂ, ਆਈ ਨਾਲ ਹੈ ਬੱਚੇ ਸੂਈ ਨੂੰ ਕੋਈ ਮਹੀਨੇ ਦੇ ਏੜ ਟਾਈਮ ਹੋ ਗਿਆ ਜਿਹਨੂੰ ਵੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹ ਕੋ ਦੁੱਧ ਤਾਂ ਹੈਗਾ ਅੱਠ ਕਿਲੋ, ਪਰ ਇਹ ਕੋਣ ਛਾਂ ਦੇ ਲੱਗ ਜਾ ਕੇ ਦੁੱਧ ਹੋਊਗਾ, ਛਾਂ ਤੋਂ ਮਾਸਾ ਘੱਟ ਸਕਦਾ ਵਾ, ਜੀ ਨਹੀਂ ਲਾਉਣੀ ਨਾ ਇਹ।
ਅੱਛਾ, ਮਿਲਦੇ ਕਿੱਦਾਂ ਜੇ?
ਟੀਕਾ ਭਾਈ ਮੈਂ ਲਾਇਆ ਦੋਵੇਂ ਡੰਗ ਨੂੰ, ਐ ਮੈਂ ਕਹਿੰਦਾ ਬੱਚੇ ਨਾਲ ਬੱਚੇ ਨਾਲ ਮਿਲਣੀ ਸੀ, ਉਹ ਠੀਕ ਨਾਲ ਮਿਲਦੀ, ਟੀਕਾ ਲਾ ਕੇ ਥੱਲੇ ਬਹਿ ਫਿਰਦੀ ਨਹੀਂ ਆ, ਦਿਹਾੜੀ ਦਾ ਖਲੋ ਕੇ ਹੋ ਜੂਗੀ।
ਅੱਛਾ ਅੱਛਾ, ਲਿਆਓ ਫਿਰ ਤੋਰ ਦੋ ਇਹਨੂੰ ਵੀ। ਠੀਕ ਹੈ। ਛੇ ਕੁ ਕਿੱਲੋ ਦੁੱਧ ਜਿਹੜਾ ਇਹਦੇ ਕੋਲ ਵੀ ਕਹਿੰਦੇ ਕਿ ਹੈਗਾ।
ਦੁੱਧ ਭਾਜੀ ਵਾਧੀ, ਪਰ ਬੱਚੇ ਕਰਕੇ ਜੀ ਨਹੀਂ ਲਾਉਣੀ ਹੁਣ, ਦੁੱਧ ਕੋ ਅੱਖਾਂ ਲੱਗ ਜਾਗੇ।
ਠੀਕ ਹੈ ਜੀ। ਬਾਕੀ ਕੱਦ ਕਾਠ ਪੱਖੋਂ ਇਹ ਵੀ ਚੰਗੀ ਆ। ਅੱਜ ਲੈ ਆਇਓ ਜੀ। ਬਾਕੀ ਥਣ ਬੜਾ ਲੰਮਾ ਲੱਗਾ ਜਿਹੜਾ ਇਹਦਾ, ਜੇ ਜਿਸ ਤਰ੍ਹਾਂ ਮਰਜ਼ੀ ਕੋਈ ਚਵਾਈ ਕਰੇ।
ਇਹ ਨਹੀਂ ਕੋਈ ਲੱਤ ਮਾਰਿਆ ਪਤਾ ਵੀ ਮਾੜਾ ਭਾੜਾ ਪਾ ਕੇ ਥੱਲੇ ਬਹਿ ਜਾਓ।
ਠੀਕ ਹੈ ਜੀ। ਤੇ ਇਹਦਾ ਕੀ ਫਿਰ ਮੁੱਲ ਰੱਖ?
ਇਹ ਵੀਰ ਜੀ ਨਵੇਂ ਸਾਲ 'ਚ ਹੁਣ ਆਪਾਂ ਨੂੰ ਲੱਗਣਾ ਰਗੜਾਈ ਲਈ ਤਾਂ ਮਹਿੰਗੀ ਸਿੱਧੀ ਗੱਲ ਆ।
ਅੱਛਾ, ਠੀਕ ਹੈ,
ਪਹਿਲਾਂ ਜਦ ਨਫਾ ਨਫਾ ਹੁੰਦਾ, ਲਈ ਮਹਿੰਗੀ ਆ, ਲਈ ਤਾਂ ਆਪਾਂ ਤਰਵੰਜਾ ਹਜ਼ਾਰ ਦੀ ਜੇ, ਪਰ ਹੁਣ ਆਪਾਂ ਦੇ ਦਾਂਗੇ ਪੰਜਾਹ ਦੀ।
ਠੀਕ ਹੈ। ਅੱਛਾ, ਪੰਜਾਹ ਹਜ਼ਾਰ ਦੀ ਕਰਨਾ ਵਿੱਚ ਮਾਨਤਾ ਹੋਰ?
ਹਾਂ, ਦੋ ਹਜ਼ਾਰ ਦੀ ਭਾਈ ਛੱਡ ਦਾਂਗੇ, ਦੋ ਹਜ਼ਾਰ।
ਅੱਛਾ, ਅੜਤਾਲੀ ਹਜ਼ਾਰ।
ਪਰ ਝੋਟੀ ਚੰਗੀ ਆ, ਸੂਈ ਨੂੰ ਜਿੱਥੋਂ ਲਈ ਉਹਦਾ ਨੰਬਰ ਦੇ ਦਾਂਗੇ ਬੰਦੇ ਦਾ।
ਠੀਕ ਹੈ,
ਕੋਈ ਥਾਨ ਪੂਰ ਛੱਟਾ, ਕੋਈ ਥਾਨ ਘਾਟ ਵਾਧ ਹੋਵੇ, ਕੋਈ ਜ਼ਿੰਮੇਵਾਰੀ ਉਹਦੀ ਆਪਣੀ ਫੁੱਲ ਗਰੰਟੀ ਹੈ।
ਠੀਕ ਹੈ ਜੀ,
ਜੇ ਲੱਤ ਵੀ ਮਾਰੇ ਤਾਂ ਵੀ ਗਰੰਟੀ ਆਪਣੇ ਕਿਸੇ ਘਰ, ਪਰ ਲਾਉਂਦੀ ਟੀਕਾ ਜੇ।
ਠੀਕ ਹੈ ਵੀਰ ਜੀ। ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਚਵਾਈ ਕਰਕੇ ਖੜੇ।
ਚੋ ਕੇ ਡੰਗਰ ਸਾਰੇ ਆਪਣੇ ਕੋਲ ਹੈਗੇ, ਚੋ ਚਵਾ ਕੇ ਆਪਣੀ ਖੜ ਕੇ ਕਰੇ।
ਠੀਕ ਹੈ ਜੀ। ਸਾਰੀਆਂ ਹੀ ਸੂਈਆਂ ਵਾ, ਇੱਥੇ ਆ ਕੇ ਆਪਣੀ ਮਰਜ਼ੀ ਨਾਲ ਤਸੱਲੀ ਕਰਕੇ ਵੇਚ ਆ ਕੇ ਆਪਣ।
ਹਾਂ, ਤੇ ਜਿਹੜੇ ਮੇਰੇ ਵੀਰ ਡੰਗਰ ਲੈਣਾ ਤਾਂ ਸਾਈ ਸੂਈ ਦਾ ਪਹਿਲੋਂ ਇੰਤਜ਼ਾਮ ਕਰਿਆ ਕਰੇ। ਕਈ ਵੀਰ ਕਹਿਣਗੇ ਪੰਜ ਸੌ ਭਾਜੀ ਸਾਈ ਪਾ ਦਈਏ, ਜਿੰਨੇ ਲੈਣਾ ਕੋਈ ਦੋ ਤਿੰਨ ਹਜ਼ਾਰ ਸਾਈ ਪਾਵੇ।
ਅੱਛਾ ਅੱਛਾ, ਠੀਕ ਹੈ,
ਸਾਨੂੰ ਤਾਂ ਭਾਈ ਜਿਹੜਾ ਸਾਈ ਪਾਊ ਡੰਗਰ ਆਪਾਂ ਦੇਣਾ ਉਹਨੂੰ ਪਹਿਲੋਂ।
ਠੀਕ ਹੈ ਜੀ।
ਕਈ ਭਾਈ ਵੇਟ ਕਰਨਗੇ ਭਾਈ ਅੱਧਾ ਘੰਟਾ ਰੁਕੋ ਸਾਈ ਪਾਉਂਦੇ ਆ, ਤੇ ਮੁੜ ਕੇ ਭਾਈ ਅਸੀਂ ਉਹਦੇ ਨਾਲ ਵੇਖਣਾ।
ਅੱਛਾ, ਠੀਕ ਹੈ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ।